ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ 72 ਘੰਟਿਆਂ ਦੇ ਅੰਦਰ ਆਪਣੇ ਹਲਕਾ ਅਜਨਾਲਾ ਦੇ ਪਿੰਡ ਅਲੀਵਾਲ ਕੋਟਲੀ ਦੇ ਹੜ੍ਹ ਪੀੜਤ ਪਰਿਵਾਰ ਨੂੰ 1 ਲੱਖ ਰੁਪਏ ਦੀ ਸਰਕਾਰੀ ਮਦਦ ਦਿੱਤੀ ਹੈ। ਜੀ ਹਾਂ, ਉਹਨਾਂ ਕਿਹਾ ਹੈ ਕਿ ਉਹਨਾਂ ਵਾਅਦਾ ਕੀਤਾ ਸੀ ਕਿ ਘਰ ਦਾ ਮੁਆਵਜ਼ਾ ਤੁਰੰਤ ਦੇਵਾਂਗੇ, ਕੁਝ ਘੰਟਿਆਂ ਵਿੱਚ ਹੀ ਵਾਅਦਾ ਪੂਰਾ ਕਰ ਦਿੱਤਾ ਹੈ। ਨਾਲ ਹੀ ਬੱਚੇ ਦਾ ਇਲਾਜ ਵੀ ਮੁਫਤ ਸ਼ੁਰੂ ਕਰਵਾ ਰਹੇ ਹਾਂ।
ਕੱਲ੍ਹ ਹੀ ਆ ਜਾਣ ਮੇਰੇ ਕੋਲ।
ਤੇ ਉਹਦਾ ਕੱਲ ਤੁਹਾਡੇ ਕੋਲ ਆ ਜਾਣਗੇ, ਠੀਕ ਹੈ?
ਠੀਕ ਠੀਕ ਹੈ ਭਾਜੀ।
ਤੇ ਉਹਦਾ ਆਪਾਂ ਫ੍ਰੀ ਇਲਾਜ ਕਰਨਾ, ਇਹਨਾਂ ਦਾ ਇੱਕ ਪੈਸਾ ਨਹੀਂ ਲੱਗਣ ਦੇਣਾ।
ਬਿਲਕੁਲ, ਤੁਸੀਂ ਭੇਜੋ ਭੇਜ
ਹਾਂ, ਤੁਹਾਨੂੰ ਕੋਈ ਪ੍ਰੋਬਲਮ ਆਵੇ ਤੇ ਮੈਂ ਆਪੇ ਜਿੱਥੇ ਕਹੋਗੇ ਮੈਂ ਕਹਿ ਦੂੰਗਾ। ਇਹ ਗਰੀਬ ਬੰਦੇ ਆ, ਇਹਨਾਂ ਦਾ ਇੱਕ ਪੈਸਾ ਨਹੀਂ ਆਪਾਂ ਲੱਗਣ ਦੇਣਾ, ਠੀਕ ਹੈ?
ਕੋਈ ਨਹੀਂ ਸਰ, ਤੁਸੀਂ ਭੇਜ ਦਿਓ ਬਸ ਮੇਰੇ ਕੋਲ।
ਹਾਂ, ਠੀਕ ਹੈ, ਠੀਕ ਹੈ, ਓਕੇ। ਮੈਂ ਇਹਨੂੰ ਗੁਰਪ੍ਰੀਤ ਨੂੰ ਤੁਹਾਡਾ ਨੰਬਰ ਦਿੰਦਾ, ਕੱਲ ਆ ਕੇ ਤੁਹਾਨੂੰ ਕਾਲ ਕਰੂਗੀ।
ਕੱਲ੍ਹ ਠੀਕ ਹੈ ਸਰ, ਠੀਕ ਹੈ।
ਠੀਕ, okay bye, okay bye, okay bye, okay bye, okay bye, okay bye. ਇਹ ਬੇਟਾ, ਇਹਨਾਂ ਨੂੰ ਨੰਬਰ ਵੀ ਦੇ ਦੇ ਮੈਡਮ ਦਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਇਹ ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਕੋਟਲੀ ਕਾਜੀਆਂ ਪਿੰਡ ਦੇ ਵਿੱਚ ਖੜੇ ਹਾਂ। ਅਲੀਵਾਲ ਕੋਟਲੀ ਇਹਨੂੰ ਕਹਿੰਦੇ ਆ। ਤੇ ਇੱਥੇ ਮੈਂ ਮਤਲਬ ਪਰਸੋਂ 2 ਦਿਨ ਪਹਿਲਾਂ ਇੱਕ ਸੜਕ ਦਾ ਨੀਂਹ ਪੱਥਰ ਰੱਖਣ ਆਇਆ ਸੀਗਾ, ਤੇ ਜਦੋਂ ਮੈਂ ਵਾਪਸ ਆਇਆ ਦੀ ਮੁੜਿਆ ਤੇ ਇਹ ਸਾਡੀ ਭੈਣਾਂ ਵਿਚਾਰੀ, ਇਹ ਸਾਡੀ ਗੁੱਡੀ ਤੇ ਸਾਡੀ ਭੈਣ ਇੱਥੇ ਧੂੰਆਂ ਲਾ ਕੇ ਬੈਠੀਆਂ ਸੀ, ਤੇ ਬੇਟਾ ਇਹਨਾਂ ਦਾ ਸੀਗਾ ਬਿਮਾਰ ਸੀਗਾ। ਤੇ ਮੈਂ ਕੁਦਰਤੀ ਵੇਖ ਕੇ ਤੇ ਮੈਂ ਉੱਤਰ ਕੇ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ? ਕਹਿੰਦੇ ਵੀ ਸਾਡਾ ਘਰ ਢੱਠ ਗਿਆ ਜਦੋਂ ਪਾਣੀ ਆਇਆ, ਮੀਂਹ ਪਏ ਜਦੋਂ। ਤੇ ਮੈਂ ਕਿਹਾ ਤੁਹਾਨੂੰ ਸਰਕਾਰ ਦੀ ਕੋਈ ਮਦਦ ਆਈ ਆ? ਕਹਿੰਦੇ ਅਸੀਂ ਲਿਖ ਕੇ ਦਿੱਤਾ ਪਰ ਸਾਡੀ ਅਜੇ ਤੱਕ ਮਦਦ ਨਹੀਂ ਆਈ। ਤੇ ਮੈਂ ਉਹਨਾਂ ਨੂੰ ਕਿਹਾ ਕੋਈ ਨਹੀਂ, ਮੈਂ ਤੁਹਾਨੂੰ ਮਤਲਬ 1-2 ਦਿਨ ਦੇ ਵਿੱਚ ਤੁਹਾਡੀ ਮਦਦ ਜਿਹੜੀ ਮੈਂ ਕਰਾਉਣਾ, ਤੁਸੀਂ ਤੇ ਠੰਡ 'ਚ ਬੈਠੇ ਹੋ। ਤੇ ਉਹ ਪਰਮਾਤਮਾ ਨੇ ਕਿਰਪਾ ਕੀਤੀ ਜੇ ਬਾਬਾ ਬੁੱਢਾ ਸਾਹਿਬ ਜੀ ਨੇ, ਆਪਾਂ ਮਤਲਬ ਜਿਹੜਾ 72 ਘੰਟਿਆਂ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਲੱਖ ਰੁਪਈਏ ਦਾ ਚੈੱਕ ਜਿਹੜਾ ਸਰਕਾਰ ਵੱਲੋਂ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਕਿ ਜਿਸ ਵੀ ਹੜ੍ਹ ਪੀੜਤ ਦੀ ਕੋਈ ਮਦਦ ਰਹਿੰਦੀ ਆ ਉਹ ਕਰਨੀ ਆਪਣੀ ਡਿਊਟੀ ਆ। ਬੀਤੇ ਕੱਲ ਵੀ ਅਸੀਂ ਮੀਟਿੰਗ ਕਰਕੇ ਜਿੰਨੇ ਬਾਕੀ ਲੋਕ ਵੀ ਰਹਿੰਦੇ ਆ ਉਹਨਾਂ ਲਈ ਵੀ ਕਰਾਂਗੇ, ਪਰ ਇਹ ਗੁਰਪ੍ਰੀਤ ਸਾਡੀ ਛੋਟੀ ਨਿੱਕੀ ਭੈਣ ਆ, ਇਹ ਮਤਲਬ ਜਿਹੜਾ ਇਹਨੇ ਘਰ ਵਿਚਾਰੀ ਬਾਹਰ ਬੈਠੀ ਆਪਣੇ ਬੇਟੇ ਨੂੰ ਲੈ ਕੇ, ਬੇਟਾ ਵੀ ਇਹਦਾ ਬਿਮਾਰ ਹੈ। ਔਰ ਮੈਂ ਇਹਨੂੰ ਕਿਹਾ, ਮੈਂ ਕਿਹਾ ਜੇ ਬੇਟੇ ਦਾ ਇਲਾਜ ਕਰਾਉਣਾ ਤੇ ਉਹ ਵੀ ਕਰਾ ਦਿੰਦੇ ਆ। ਇਹਨਾਂ ਨੇ ਮੈਨੂੰ ਉਦੋਂ ਦੱਸਿਆ ਕਿ ਆਪਰੇਸ਼ਨ ਹੋਏ ਆ 2-3 ਉਹਦੇ, ਮਤਲਬ ਜਿਹੜੀ ਆਪਾਂ ਕੁਦਰਤ ਵੱਲੋਂ ਹੋ ਜਾਂਦਾ, ਉਹਦੇ 2-3 ਆਪਰੇਸ਼ਨ ਹੋਏ ਆ। ਸੋ ਮੈਂ ਅੱਜ ਮਤਲਬ ਕਹਿ ਕੇ ਆਪਣੇ ਡੀ ਸਾਹਿਬ ਨੂੰ ਕਹਿ ਕੇ ਕੱਲ ਦਾ ਮੈਂ ਲੱਗਾ ਸੀਗਾ, ਮੈਂ ਕਿਹਾ ਮੈਂ ਜਲਦੀ ਇਹਨਾਂ ਨੂੰ ਚੈੱਕ ਦਾਂ ਜਿਹੜਾ ਇਹਨਾਂ ਦਾ ਘਰ ਵਿਚਾਰਿਆਂ ਦਾ ਮੁਕੰਮਲ ਹੋ ਜਾਏ। ਸੋ ਮੈਂ ਉਹ ਚੈੱਕ ਦੇਣ ਆਇਆ ਸੀ।
ਕਿੰਨੀ ਕੁ ਰਾਹਤ ਮੰਨਦੇ ਜੋ, ਕਿਉਂਕਿ ਘਰ ਦੀ ਛੱਤ ਹਰ ਇੱਕ ਬੰਦੇ ਦੀ ਜ਼ਰੂਰਤ ਹੁੰਦੀ ਹੈ, ਉਤੋਂ ਸਿਆਲ ਚੱਲ।
ਔਰ ਮੈਨੂੰ ਉਦੋਂ ਹੀ ਇੱਥੇ ਕੁਝ ਦੱਸਿਆ ਭਾਈ ਸਾਹਿਬ ਮਿਲੇ, ਉਹਨਾਂ ਨੇ ਦੱਸਿਆ ਵੀ ਕੋਈ ਸੰਸਥਾ ਵੀ ਇਹਨਾਂ ਦੀ ਮਦਦ ਕਰਕੇ ਗਈ ਹੈ। ਤੇ ਮੈਂ ਕਿਹਾ ਚਲੋ ਉਹ ਤਾਂ ਬਹੁਤ ਵਧੀਆ ਸੰਸਥਾ ਵੀ ਸਾਡੇ, ਤੁਹਾਨੂੰ ਪਤਾ ਸਿੱਖ ਬੜੇ ਚੰਗੇ ਲੋਕ ਨੇ, ਪੰਜਾਬੀ ਬੜੇ ਚੰਗੇ ਆ, ਉਹ ਵੀ ਮਦਦ ਕਰਕੇ ਗਏ। ਤੇ ਮੈਂ ਵੀ ਲੱਖ ਰੁਪਇਆ ਮਤਲਬ ਮਦਦ ਕਰਨ ਆਇਆ ਤੇ ਮੇਰਾ ਖਿਆਲ ਆ ਇਹਨਾਂ ਦਾ ਘਰ ਕੰਪਲੀਟ ਹੋ ਜੂ। ਜੇ ਕਿਤੇ ਰਹਿ ਜੂ ਥੋੜਾ ਬਹੁਤਾ ਤਾਂ ਕੋਈ ਨਹੀਂ, ਫੇਰ ਆਪਾਂ ਹੱਲਾ ਲਾ ਦਾਂਗੇ, ਕੋਈ ਗੱਲ ਨਹੀਂ, ਘਰ ਬਣਾ ਕੇ ਦਾਂਗੇ। ਠੀਕ ਹੈ ਨਾ? ਤੁਹਾਡਾ ਉਹ ਬੇਟੇ ਦਾ ਕੀ ਹੈ? ਬੇਟੇ ਦਾ
ਆਪਰੇਸ਼ਨ ਹੋਣ ਵਾਲਾ ਹਜੇ।
ਹੋਣ ਵਾਲਾ ਤੇ ਉਹ ਕੀ ਕਿੱਦਾਂ ਕਿੱਥੇ ਕਰਾਉਣਾ, ਗੱਲ ਕਰੋ।
ਹਾਂਜੀ।
ਸੀਐਮ ਸਾਹਿਬ ਨੇ ਵੀ ਟਵੀਟ ਕੀਤਾ, ਹੁਣ ਮੰਗ ਕੀਤੀ ਹੈ ਕਿ ਜਿਹੜਾ ਮੀਡੀਆ ਉੱਥੇ ਅਲਾਉ ਕੀਤਾ ਜਾਵੇ ਅੰਦਰ, ਜਦੋਂ ਉਹਨਾਂ ਨੇ 15 ਤਰੀਕ ਨੂੰ ਪੇਸ਼ ਹੋਣਾ।
ਉਹ ਤੇ ਬਿਲਕੁਲ ਠੀਕ ਹੈ ਉਹਨਾਂ ਦੀ ਗੱਲ, ਸੀਐਮ ਸਾਹਿਬ ਨੇ ਜੋ ਕਿਹਾ ਬਿਲਕੁਲ ਦਰੁਸਤ ਕਿਹਾ ਤੇ ਮੀਡੀਆ ਆਉਣਾ ਚਾਹੀਦਾ। ਇੱਕ ਮਿੰਟ ਮੈਂ ਇਹਨਾਂ ਦੀ ਗੱਲ ਕਰਾਦਾ, ਇੱਕ ਮਿੰਟ ਗੱਲ ਕਰਾ।